ਕਾ ਖਾਲਸਾ, Waheguru ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਰਹੀ ਸਤ ਸੰਗਤ ਜੀਓ, ਮਲਾਰ ਰਾਗ ਦੇ ਵਿੱਚ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦਾ ਜੋ ਆਪ ਜੀ ਨੇ ਬਚਨ ਸਰਵਣ ਕੀਤਾ, ਸਤਿਗੁਰੂ ਜੀ ਆਮ ਸਾਰੇ ਹੀ ਲੋਕਾਂ ਦੀ 84 ਲੱਖ ਜੀਵ ਕਹਿ ਲਓ, ਜਿਤਨੇ ਵੀ ਮਨੁੱਖ ਨੇ, ਸਭ ਬਾਰੇ ਜ਼ਿਕਰ ਕਰ ਰਹੇ ਨੇ ਕਿ ਭਰਮ ਭਰਮ ਜੋਨ ਮਨਮੁਖ ਭਰਮਾਈ। ਭਰਮ ਦਾ ਮਤਲਬ ਹੁੰਦਾ ਭਟਕਣਾ, ਭਰਮ ਦਾ ਮਤਲਬ ਹੁੰਦਾ ਇਲੂਜ਼ਨ। ਅਸੀਂ ਇਲੂਜ਼ਨ ਦੇ ਵਿੱਚ ਵੀ, ਸ਼ੰਕੇ ਵਿੱਚ ਵੀ, ਨਾਲੇ ਉਂਝ ਵੀ ਭਟਕ ਰਹੇ ਹਾਂ। ਪਹਿਲੀ ਗੱਲ ਤੇ ਜੇ ਆਪਾਂ ਮਨੁੱਖਾ ਜਨਮ ਤੋਂ ਪਹਿਲੇ ਦੀ ਗੱਲ ਲਾਈਏ ਨਾ, ਬਿਫੋਰ, ਇਸ ਤੋਂ ਪਹਿਲੇ ਕੀ ਹੋਇਆ ਸੀ, ਤੇਰਾ ਬੈਕਗਰਾਉਂਡ ਕੀ ਹੈ, ਤੇਰਾ ਉਹ ਚੈੱਕ ਕਰੀਏ ਪਿਛਲਾ। ਆਪਾਂ ਲੋਕਾਂ ਨੂੰ ਪੁੱਛ ਹੀ ਲੈਂਦੇ ਪਿੱਛੇ ਕਿੱਥੋਂ ਦੇ ਹੋ, ਪਿੱਛੇ ਕੀ ਕਰਦੇ ਸੀ। ਤੋ ਆਪਾਂ ਇਸ ਜਨਮ ਦੀ ਗੱਲ ਛੱਡ ਦਈਏ, ਜੋ ਬੈਕਗਰਾਉਂਡ ਪਿੱਛੇ ਸਾਡੀ ਗੱਲ ਹੈ ਉਹੀ ਆਪਾਂ ਦੇਖੀਏ। ਤਾਂ ਸਤਿਗੁਰੂ ਜੀ ਕਹਿੰਦੇ ਨੇ ਤੇਰੀ ਹਾਲਤ ਇਹ ਸੀ ਵੀ ਲੱਖ 84 ਭਰਮਤੇ ਦੁਰਲਭ ਜਨਮ ਪਾਏ ਹੋਏ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ। ਕਈ ਜੂਨਾਂ ਵਿੱਚ ਭਟਕੇ ਆ। ਤੇ ਜਦੋਂ ਮੈਂ ਜੂਨਾਂ ਵੱਲ ਵੇਖਦਾ ਵਾਂ ਤਾਂ ਕਈ ਵਾਰੀ ਮੈਂ ਕਹਿੰਦਾ ਹੁੰਦਾ ਵੀ ਉਹ ਜੂਨਾਂ ਜਿਨ੍ਹਾਂ ਨੂੰ ਅਸੀਂ ਵੇਖਣਾ ਨਹੀਂ ਚਾਹੁੰਦੇ। ਕਈ ਜਾਨਵਰ ਤੇ ਐਸੇ ਨਾ ਸਾਨੂੰ ਸੋਹਣੇ ਲੱਗਦੇ ਨੇ, ਅਸੀਂ ਫੋਟੋਆਂ ਖਿੱਚਦੇ ਹਾਂ ਮੋਰ ਦੀਆਂ, ਕਬੂਤਰ ਦੀਆਂ, ਕਈ ਐਸੇ ਜਾਨਵਰ ਨੇ ਚਿੜੀਆ ਘਰ ਵਿੱਚ ਲੋਕੀ ਜਾਂਦੇ ਨੇ, ਸਪੈਸ਼ਲ ਫੋਟੋ ਖਿੱਚਦੇ ਨੇ ਸਭ ਦੇ ਕੋਲ ਵੀ ਸਾਨੂੰ ਚੰਗੀਆਂ ਲੱਗਦੀਆਂ ਨੇ। ਲੇਕਿਨ ਕੁਝ ਜੀਵ ਜੰਤੂ ਐਸੇ ਨੇ ਜਿਨ੍ਹਾਂ ਨੂੰ ਵੇਖਣਾ ਨਹੀਂ ਚਾਹੁੰਦੇ, ਉਹਨਾਂ ਦਾ ਰਹਿਣ ਸਹਿਣ ਗੰਦਾ, ਬਦਬੂਦਾਰ, ਔਰ ਉਹ ਐਸੀਆਂ ਜੂਨਾਂ, ਤ੍ਰਿਗਤ ਜੂਨੀਆਂ, ਗੰਦੀਆਂ ਜੂਨੀਆਂ, ਤੇ ਆਪਾਂ ਕਈਆਂ ਨੂੰ ਵੇਖ ਕੇ ਤੇ ਡਰ ਵੀ ਜਾਂਦੇ ਆ। ਲੇਕਿਨ ਇਹ ਮੈਂ ਪਤਾ ਕਿਉਂ ਕਹਿ ਰਿਹਾ, ਉਹ ਸਾਰੀਆਂ ਜੂਨਾਂ ਚੋਂ ਅਸੀਂ ਭਟਕ ਕੇ ਆਏ ਹਾਂ, ਸਾਰੀਆਂ ਜੂਨਾਂ ਚੋਂ। ਤੇ ਜਿਹੜੀਆਂ ਜੂਨਾਂ ਅਸੀਂ ਪਾਲਦੇ ਰਹੇ ਹਾਂ ਨਾ, ਇਹ ਗਾਵਾਂ ਮੱਝਾਂ। ਇੱਕ ਵਾਰੀ ਮੈਂ ਪੰਜਾਬ ਵਿੱਚ ਕਿਸੇ ਗੁਰਮੁਖ ਪਿਆਰੇ ਦੇ ਨਾਲ ਰਹਿੰਦਾ ਸੀ, ਕਿਉਂਕਿ ਅਸੀਂ ਰਾਜਸਥਾਨ ਦੇ ਹਾਂ ਤੇ ਗਾਵਾਂ ਮੱਝਾਂ ਤੇ ਹਰ ਮੁਲਕ ਵਿੱਚ ਨੇ, ਪਰ ਅਸੀਂ ਸ਼ਹਿਰੀ ਬੰਦੇ ਸੀ, ਮੈਨੂੰ ਪਤਾ ਨਹੀਂ ਸੀ। ਤੇ ਉਹ ਸਨ ਥੋੜ੍ਹੇ, ਉਹਨਾਂ ਕੋਲ ਗਾਵਾਂ ਮੱਝਾਂ ਰੱਖੀਆਂ ਸਨ, ਤੇ ਸਿੱਖਿਆ ਦੇਣ ਦਾ ਢੰਗ ਹੁੰਦਾ। ਤੇ ਮੈਂ ਕੋਲ ਬੈਠਾ, ਮੈਨੂੰ ਕਹਿੰਦੇ ਤੂੰ ਗਾਵਾਂ ਮੱਝਾਂ ਨੂੰ ਨਹੀਂ ਵੇਖਦਾ? ਤੇ ਮੈਂ ਕਿਹਾ ਕੀ ਗੱਲ? ਕਹਿੰਦੇ ਤੂੰ ਰਹਿ ਸਕਦਾ ਇਸ ਤਰ੍ਹਾਂ ਕਿੱਲੇ ਨਾਲ, ਵੀ ਤੈਨੂੰ ਇਤਨਾ ਜਿਹਾ ਰੱਸਾ ਦੇ ਦਈਏ ਤੇ ਕਿੱਲੇ ਨਾਲ ਬੰਨ੍ਹ ਕੇ ਤੂੰ ਇਤਨੇ ਘੰਟੇ ਰਵੇਂ, ਰਹਿ ਸਕਦਾ? ਆਪਾਂ ਜਾਨਵਰ ਵੱਲ ਤਰਸ ਨਹੀਂ ਕਰਦੇ, ਭਾਵੇਂ ਅਸੀਂ ਪਾਲੇ ਹੋਏ ਨੇ ਗਾਵਾਂ ਮੱਝਾਂ, ਉਹਨਾਂ ਦਾ ਕਿੰਨਾ ਕੁ ਰੱਸਾ ਹੁੰਦਾ, ਕਿੰਨਾ ਕੁ ਅਸੀਂ ਸੰਗਲ ਖੁੱਲ ਦਿੱਤੀ ਹੋਈ ਹੈ ਉਹਨਾਂ ਨੂੰ, ਬਸ ਉਸ ਤਰ੍ਹਾਂ ਹੀ ਰਹਿੰਦੇ ਨੇ। ਇਹ ਪਤਾ ਮੈਂ ਕਿਉਂ ਕਹਿ ਰਿਹਾ? ਬਾਬਾ ਕਬੀਰ ਜੀ ਕਹਿੰਦੇ ਨੇ ਤੂੰ ਨਾਮ ਜਪ ਲੈ, ਨਹੀਂ ਤੇ ਚਾਰ ਪਾਉ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ, ਊਠਤ ਬੈਠਤ ਠੇਂਗਾ ਪਰਹੈ ਤਬ ਕਤ ਮੂੰਡ ਲੁਕਈਹੈ, ਹਰ ਬਿਨ ਬੈਲ ਬਿਰਾਨੇ ਹੋਈਹੈ, ਫਾਟੇ ਨਾਕਨ ਟੂਟੇ ਕਾਨਨ ਕੋਦੋ ਕੋ ਭੁਸ ਖਈਹੈ। ਤੈਨੂੰ ਭੂਸਾ ਖਾਣ ਨੂੰ ਮਿਲੇਗਾ।
ਹੁਣ ਤੈਨੂੰ ਨਿਰੰਕਾਰ Waheguru ਨੇ 36 ਪਦਾਰਥ ਦਿੱਤੇ ਨੇ, ਵੰਨ ਸਵੰਨੇ ਖਾਂਦਾ, ਮਨ ਮਰਜ਼ੀ ਨਾਲ ਖਾਂਦਾ, ਜਦੋਂ ਮਰਜ਼ੀ ਖਾ ਲੈਂਦਾ, ਤੈਨੂੰ ਕੋਈ ਪੁੱਛਣ ਵਾਲਾ ਨਹੀਂ, ਰੋਕਣ ਟੋਕਣ ਵਾਲਾ ਨਹੀਂ। ਤੇ ਉਸ ਵੇਲੇ ਵੀ ਤੈਨੂੰ ਪਰਮਾਤਮਾ ਦਾ ਨਾਮ ਜਪਿਆ ਮੌਤ ਪੈਂਦੀ। ਪਰਮਾਤਮਾ ਦਾ ਜਾਪ ਕਰਦੇ ਤੈਨੂੰ ਇਹ ਲੱਗਦਾ ਕਿ ਪਤਾ ਨਹੀਂ ਕਿਤਨੇ ਪਹਾੜ ਤੇਰੇ ਤੇ ਟੁੱਟ ਪਏ ਨੇ। ਜਿਵੇਂ ਪਾਤਸ਼ਾਹ ਬਾਣੀ ਚ ਕਹਿੰਦੇ ਨਾ ਕਿ ਸਾਰੋ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਬੇਲਾ ਬੱਜਰ ਸਿਰ ਪਰ। ਕਹਿੰਦੇ ਸਾਰੇ ਦਿਨ ਨਿੰਦਿਆ ਚੁਗਲੀ ਕਰਦਾ, ਕੰਮ ਧੰਦੇ ਕਰਦਾ, ਪੈਸੇ ਕਮਾਉਂਦਾ, ਜੋੜਦਾ। ਸਤਿਗੁਰੂ ਜੀ ਕਹਿੰਦੇ ਨੇ ਕਰ, ਤੈਨੂੰ ਮਨਾ ਤੇ ਨਹੀਂ ਕੀਤਾ, ਪਰ ਜਿਹੜਾ ਤੇਰਾ ਇਹ 2 ਘੜੀਆਂ ਦਾ ਟਾਈਮ ਹੁੰਦਾ ਸਿਮਰਨ ਕਰਨ ਦਾ, ਨਿਤਨੇਮ ਕਰਨ ਦਾ, ਤੂੰ ਉਹ ਵੀ ਗਵਾ ਲੈਂਦਾ, ਤੈਨੂੰ ਉਹ ਭਾਰ ਲੱਗਦਾ। ਅਗਰ ਤੂੰ ਜੌਬ ਕਰਦਾ, ਤੈਨੂੰ ਓਵਰ ਟਾਈਮ ਮਿਲੇ, ਤੂੰ 2 ਘੰਟੇ ਹੋਰ ਕਰ ਲੈਂਦਾ, 4 ਘੰਟੇ ਹੋਰ ਕਰ ਲੈਂਦਾ, ਛੁੱਟੀ ਦੇ ਦਿਨ ਵੀ ਤੈਨੂੰ ਕੋਈ ਬੁਲਾ ਚਲਾ ਜਾਂਦਾ, ਪਰ ਜਪਜੀ ਸਾਹਿਬ ਦਾ ਪਾਠ ਕਰਨ ਲੱਗਿਆ 15 ਮਿੰਟ ਤੈਨੂੰ ਐਉਂ ਲੱਗਦਾ ਜਿਵੇਂ ਪਹਾੜ ਪੱਥਰ ਮੇਰੇ ਸਿਰ ਤੇ ਆ ਗਿਆ। ਸਾਰੋ ਦਿਨਸ ਮਜੂਰੀ ਕਰੈ, ਹਰ ਸਿਮਰਨ ਕੀ ਬੇਲਾ ਬੱਜਰ ਸਿਰ ਪਰੈ। ਤੋ ਖੈਰ ਮੈਂ ਜੂਨਾਂ ਦੀ ਗੱਲ ਕਰ ਰਿਹਾ ਸੀ। ਤੋ ਸਾਨੂੰ ਉਹ ਜੂਨਾਂ ਗਧੇ ਦੀਆਂ, ਕੁੱਤੇ ਦੀਆਂ, ਖੋਤੇ ਦੀਆਂ, ਬੈਲ ਦੀਆਂ, ਚੰਗੀਆਂ ਜੂਨਾਂ ਨਹੀਂ, ਮਾੜੀਆਂ ਜੂਨਾਂ ਵਿੱਚ ਵੀ ਸਤਿਗੁਰੂ ਜੀ ਕਹਿੰਦੇ ਨੇ ਤੂੰ ਆਪਣੇ ਆਪ ਨੂੰ ਵੇਖ ਤੇ ਸਹੀ, ਇਹ ਮਨੁੱਖਾ ਜਨਮ ਮਿਲਿਆ, ਅਬ ਕੇ ਛੁੱਟ ਕੇ ਠੌਰ ਨਾ ਠਾਉ। ਜੇ ਹੁਣ ਮਨੁੱਖਾ ਜਨਮ ਨਹੀਂ ਸਾਂਭਿਆ ਨਾ, ਕਿਉਂਕਿ ਇਹ ਅਵਸਰ ਹੈ, ਇਹੀ ਤੇਰਾ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਮੋਰਾ। ਇਹ ਤੇਰੀ ਵਾਰੀ ਹੈ। ਜਦੋਂ ਤੂੰ ਵਾਰੀ ਖੁੰਝਾ ਲਈ, ਆਪਾਂ ਪੰਜਾਬ ਵਿੱਚ ਪਿੰਡਾਂ ਵਿੱਚ ਨਾ ਵਾਰੀ ਹੁੰਦੀ ਸੀ ਪਾਣੀ ਲਾਉਣ ਦੀ, ਅਗਰ ਕੋਈ ਵਾਰੀ ਤੇ ਹੀ ਸੌਂ ਗਿਆ ਤੇ ਕਦੋਂ ਉਹਦੀ ਅਗਲੀ ਵਾਰੀ ਆਣੀ ਹੈ, ਕਦੋਂ ਗੱਲ ਬਣੇਗੀ? ਬੰਦਾ ਅਲਾਰਮ ਲਾ ਕੇ ਸੌਂਦਾ ਕਿ ਮੈਂ ਵਾਰੀ ਤੇ ਲੇਟ ਨਾ ਹੋਵਾਂ, ਮੈਂ ਡਿਊਟੀ ਤੇ ਲੇਟ ਨਾ ਹੋਵਾਂ ਇੱਕ ਮਿੰਟ ਵੀ। ਤਾਂ ਆਪਾਂ ਇਹ ਜੋ ਨਾਮ ਜਪਣ ਦੀ ਵਾਰੀ ਹੈ, ਸਤਿਗੁਰੂ ਕਹਿੰਦੇ ਬਾਕੀ ਤੂੰ ਕੰਮ ਕਰ ਰਿਹਾ ਹੈ, ਇਹ ਮਨੁੱਖਾ ਜਨਮ ਤੈਨੂੰ ਮਿਲਿਆ ਸਿਮਰਨ ਕਰਨ ਦਾ, ਤੇ ਤੂੰ ਉਹ ਨਹੀਂ ਕਰ ਰਿਹਾ। ਤਾਂ ਮੈਂ ਗੱਲ ਕਰ ਰਿਹਾ ਸੀ ਇਹ 84 ਲੱਖ ਜਨਮ, ਤੇ ਚਲੋ ਕਿਸੇ ਦੀ ਉਮਰ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ, ਹੋ ਸਕਦਾ ਕਈ ਜੂਨਾਂ ਐਸੀਆਂ ਹੋਣ 2, 2, 4, 5 ਸੈਕਿੰਡ ਵਿੱਚ ਹੀ ਮਰ ਜਾਂਦੀਆਂ ਹੋਣ। ਪਰ ਜੇਕਰ ਆਪਾਂ ਇੱਕ ਇੱਕ ਜੂਨ ਦਾ ਇੱਕ ਇੱਕ ਦਿਨ ਵੀ ਲਾ ਲਈਏ ਵੀ ਚਲੋ 84 ਲੱਖ ਜੂਨਾਂ ਇੱਕ ਇੱਕ ਦਿਨ ਆਪਾਂ ਬਿਤਾਈਏ, ਤਾਂ ਕਿਤਨੇ ਸਾਲ ਲੱਗ ਜਾਣਗੇ, ਕਿਤਨਾ ਅਸੀਂ ਭਟਕ ਕੇ ਆਏ ਹਾਂ। ਪਰ ਸਾਨੂੰ ਉਹ ਸਮਝ ਨਹੀਂ ਆਉਂਦੀ। ਸਤਿਗੁਰੂ ਜੀ ਫਰਮਾ ਰਹੇ ਨੇ ਭਰਮ ਭਰਮ ਜੋਨ ਮਨਮੁਖ ਭਰਮਾਈ। ਮਨਮੁਖ ਦਾ ਮਤਲਬ ਹੈ ਵੀ ਅਸੀਂ ਗੁਰੂ ਦੀ ਗੱਲ ਨਹੀਂ ਸੁਣੀ, ਆਪਣੇ ਮਨ ਦੇ ਆਖੇ ਲੱਗੇ ਰਹੇ। ਤੇ ਮਨ ਜਿਹੜਾ ਨਾ ਅੰਨ੍ਹਾ ਹੈ, ਮਨ ਜਿਹੜਾ ਸਿਆਣਾ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ ਮਨ ਤੇ ਐਸਾ ਹੈ ਕਿ ਭਾਵੇਂ ਤੂੰ ਕਿੰਨੇ ਵੇਦ ਸ਼ਾਸਤਰ ਪੜ੍ਹ, ਮਨ ਮੂਰਖ ਦਾ ਮੂਰਖ ਹੀ ਰਹਿੰਦਾ। ਜਪਜੀ ਸਾਹਿਬ ਦੀ ਪਹਿਲੀ ਪੌੜੀ ਸਤਿਗੁਰੂ ਜੀ ਨੇ ਇਹੋ ਹੀ ਕਿਹਾ ਕਿ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਵੀ ਭਾਵੇਂ ਤੈਨੂੰ ਕਿਤਨੀਆਂ ਵੀ ਸਿਆਣਪਾਂ ਹੋਣ, ਲੱਖ ਚਤੁਰਾਈਆਂ ਹੋਣ, ਜਿਹੜਾ ਮਨ ਨੂੰ ਸਮਝਾਉਣ ਵਾਸਤੇ ਹੈ ਨਾ, ਇਹ ਇੱਕ ਚਤੁਰਾਈ ਕੰਮ ਨਹੀਂ ਆਉਂਦੀ। ਵੱਡੇ ਵੱਡੇ ਬੰਦੇ ਭਟਕੇ ਹੋਏ ਨੇ, ਉਹ ਲੋਕੀ ਭਟਕ ਰਹੇ ਨੇ।
ਸਤਿਗੁਰੂ ਪਾਤਸ਼ਾਹ ਤੇ ਇੱਥੋਂ ਤੱਕ ਕਹਿੰਦੇ ਨੇ, ਚਾਰ ਵਰਨ ਚੌਹਾਂ ਕੇ ਮਰਦਨ ਖਟ ਤਰਸਨ ਮੁਖ ਬੱਲੀ ਰੇ। ਕਹਿੰਦੇ ਨੇ ਚਾਰ ਵਰਨ ਨੇ ਨਾ, ਆਪਾਂ ਕਦੀ ਇਹ ਸੋਚਦੇ ਪੰਡਤ ਹੀ ਵਿਦਵਾਨ ਨੇ, ਨਹੀਂ, ਕਿਸੇ ਵਰਨ ਵਿੱਚ ਜਾਂ ਕੋਈ ਬੰਦਾ ਸੋਚੇ ਬਈ ਅਸੀਂ ਬਹਾਦਰ ਹਾਂ, ਸਾਡੀਆਂ ਕੌਮਾਂ, ਨਹੀਂ, ਪੂਰੇ ਵਰਲਡ ਵਿੱਚ ਕਿੰਨੇ ਧਰਮ ਨੇ, ਕਿੰਨੀਆਂ ਜਾਤਾਂ ਨੇ, ਕਿੰਨੇ ਵਰਨ ਵੰਡ ਨੇ, ਸਭ ਦੇ ਵਿੱਚ ਹੀ ਕੋਈ ਪੜ੍ਹੇ ਲਿਖੇ ਬਹਾਦਰ ਸਾਰੇ ਪੁਰਸ਼ ਹੁੰਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਨੇ ਇਹ ਜੋ ਮਾਇਆ ਮਮਤਾ ਹੈ ਨਾ, ਇਹ ਵੱਡੇ ਵੱਡੇ ਬਲੀ ਪੜ੍ਹੇ ਲਿਖੇ ਬੰਦੇ ਸਾਰੇ ਰੁੜ ਜਾਂਦੇ ਨੇ, ਕੋਈ ਵਿਰਲਾ ਹੀ ਬਚਦਾ ਹੈ, ਕੋਈ ਵਿਰਲਾ, ਨਹੀਂ ਤੇ ਸਾਰੇ ਬੰਦੇ ਰੁੜ ਜਾਂਦੇ ਨੇ, ਭਾਵੇਂ ਕੋਈ ਕਿਸੇ ਵੀ ਜਾਤ ਪਾਤ ਦਾ ਹੋਵੇ, ਕਿਤਨੇ ਪੜ੍ਹੇ ਲਿਖੇ ਹੋਣ। ਤਾਂ ਸਤਿਗੁਰੂ ਜੀ ਇੱਥੇ ਫਰਮਾਨ ਕਰ ਰਹੇ ਨੇ ਵੀ ਭਰਮ ਭਰਮ ਜੋਨ ਮਨ ਮੁਖ ਪਰਮਾਈ। ਇਹ ਮਨ ਦੇ ਪਿੱਛੇ ਲੱਗ ਕੇ ਜੇ ਔਰ ਅਸੀਂ ਮਨ ਨੂੰ ਪਾਲਦੇ ਹਾਂ, ਮਨ ਦੇ ਆਖੇ ਹੀ ਲੱਗਦੇ ਹਾਂ, ਗੁਰੂ ਦੀ ਗੱਲ ਹੀ ਨਹੀਂ ਸੁਣਦੇ। ਤੇ ਮਨ ਤੇ ਚੰਚਲ ਹੈ, ਮਨ ਵਿਸ਼ੇ ਵਿਕਾਰਾਂ 'ਚ ਫਸਿਆ, ਮਨ ਨੂੰ ਤੇ ਪੁਰਾਣੀਆਂ ਪੁੱਠੀਆਂ ਆਦਤਾਂ ਪਈਆਂ ਨੇ। ਔਰ ਇਹੋ ਹੀ ਵਜ੍ਹਾ ਹੈ ਕਿ ਕਦੀ ਕੋਈ ਜਾਨਵਰ, ਕਿਉਂਕਿ ਅਸੀਂ ਜੋ ਬਿਤਾ ਕੇ ਆਏ ਹਾਂ ਨਾ, ਹੁਣ ਜਿਵੇਂ ਆਪਾਂ ਬੈਠੇ ਹੁੰਦੇ ਆ, ਕਦੀ ਕੋਈ ਬਚਪਨ ਦਾ ਮਿੱਤਰ ਚੇਤੇ ਆ ਜਾਂਦਾ, ਕਦੀ ਕਿਸੇ ਨਾਲ ਵਾਹੀ ਦਾ ਕੰਮ ਕੀਤਾ ਉਹ ਚੇਤੇ ਆ ਜਾਂਦਾ, ਕਦੀ ਕਿਸੇ ਨਾਲ ਬੱਸ ਟ੍ਰੇਨ ਵਿੱਚ ਸਫ਼ਰ ਕੀਤਾ ਬੜਾ ਚੰਗਾ ਬੰਦਾ ਮਿਲਿਆ ਸੀ, ਕਦੀ ਉਹ ਚੇਤੇ ਆ ਜਾਂਦਾ। ਪੁਰਾਣੀ ਗੱਲਾਂ ਪਤਾ ਨਹੀਂ ਕਿੰਨੀਆਂ ਚੇਤੇ ਆਉਂਦੀਆਂ ਨੇ। ਇਸੇ ਤਰ੍ਹਾਂ ਸਾਨੂੰ ਪਿਛਲੇ ਜਨਮਾਂ ਦੇ ਸੰਸਕਾਰ ਵੀ ਉਘੜ ਕੇ ਕਦੀ ਸਾਨੂੰ ਕੁੱਤਾ ਬਣਾ ਦਿੰਦੇ ਨੇ, ਕਦੀ ਖੋਤਾ ਬਣਾ ਦਿੰਦੇ ਨੇ, ਕਦੀ ਕਿਹੜੇ ਜਾਨਵਰ ਅੰਦਰ ਆ ਜਾਂਦਾ। ਇਸੀ ਕਰਕੇ ਪਾਤਸ਼ਾਹ ਕਹਿੰਦੇ ਨੇ ਅਸਲ ਵਿੱਚ ਤੂੰ ਇਨਸਾਨ ਨਹੀਂ, ਕੌਣ ਹੈ? ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ। ਕਿਉਂਕਿ ਕਈ ਜਾਨਵਰਾਂ ਦੇ ਸੰਸਕਾਰ ਅੰਦਰ ਪਏ ਹੋਏ ਨੇ, ਅੰਦਰ ਹੀ ਨੇ, ਉਹ ਪ੍ਰਗਟ ਹੁੰਦੇ ਨੇ, ਪਤਾ ਨਹੀਂ ਕਿਹੜਾ ਜਾਨਵਰ ਅੱਗੇ ਆ ਜਾਏ, ਨਹੀਂ ਤੇ ਇਨਸਾਨ ਤੇ ਉਹ ਜਿਹੇ ਕੰਮ ਨਹੀਂ ਕਰਦੇ। ਤਈਓ ਕਿਹਾ ਜਾਂਦਾ ਬਈ ਤੂੰ ਇਹ ਬੰਦੇ ਇਨਸਾਨ ਇਨਸਾਨ ਬਣ, ਲੇਕਿਨ ਸਾਨੂੰ ਤੇ ਇਨਸਾਨ ਬਣਨਾ ਨਹੀਂ ਆਇਆ। ਸਤਿਗੁਰੂ ਜੀ ਕਹਿੰਦੇ ਨੇ ਤੂੰ ਰੱਬੀਅਤ ਸਿੱਖ, ਪਰਮਾਤਮਾ ਦੇ ਗੁਣ ਸਿੱਖ, ਜਦੋਂ ਤੇਰੇ ਅੰਦਰ ਪਰਮਾਤਮਾ ਦੇ ਗੁਣ ਆਉਣਗੇ ਤਾਂ ਈਸ਼ਵਰ ਵਾਲਾ ਬਣੇਗਾ। ਅਜੇ ਤੇ ਅਸੀਂ ਇਨਸਾਨ ਤੋਂ ਵੀ ਥੱਲੇ ਆ। ਤਾਂ ਸਤਿਗੁਰੂ ਜੀ ਇੱਥੇ ਦੱਸ ਰਹੇ ਨੇ ਕਿ ਭਰਮ ਭਰਮ ਜੋਨ ਮਨ ਮੁਖ ਪਰਮਾਈ, ਮਨ ਦੇ ਪਿੱਛੇ ਲੱਗ ਕੇ ਇਹ ਕਈ ਜੋਨਾਂ ਵਿੱਚ, ਇੱਥੇ ਜੋਨ ਨਾ ਹੈ, ਯਾਨੀ ਕਿ ਕਈ ਜੋਨੀਆਂ ਦੇ ਵਿੱਚ ਅਸੀਂ ਭਟਕੇ ਆਏ ਹਾਂ ਪਹਿਲੇ। ਤੇ ਹੁਣ ਸਤਿਗੁਰੂ ਜੀ ਕੀ ਕਹਿ ਰਹੇ ਨੇ? ਜਮ ਕਾਲ ਮਾਰੇ ਨਿਤ ਪਤ ਗਵਾਈ। ਕਿਉਂਕਿ ਜਮਕਾਲ ਦਾ ਮਤਲਬ ਹੁੰਦਾ ਮੌਤ। ਮੈਂ ਫਿਰ ਬੇਨਤੀ ਕਰਾਂ, ਮੌਤ ਆਂਦੀ ਹੈ, ਜਨਮ ਸਾਨੂੰ ਭੁੱਲ ਗਿਆ, ਜਨਮ ਦਾ ਦੁੱਖ ਵੀ ਹੁੰਦਾ, ਮਾਂ ਨੂੰ ਤੇ ਯਾਦ ਰਹਿੰਦਾ। ਮਾਂ ਜਿਹੜੀ ਹੈ ਨਾ, ਬੱਚੇ ਜੰਮਣ ਤੋਂ ਬਾਅਦ ਭਾਵੇਂ ਜਿੰਨਾ ਮਰਜ਼ੀ ਮਾਂ ਵੱਡੀ ਹੋ ਜਾਏ, ਪੁੱਤਰ ਭਾਵੇਂ 70 ਸਾਲ ਦਾ ਹੋਵੇ, ਮਾਂ 95 ਸਾਲ ਦੀ ਜਿੰਦੀ ਹੋਵੇ, ਤੇ ਮਾਂ ਨੂੰ ਪੁੱਛੋ ਤੇ ਮਾਂ ਕਹੇਗੀ ਹਾਂ ਪੁੱਤਰ ਬੜਾ ਔਖਾ ਹੋ ਕੇ ਤੈਨੂੰ ਲਿਆ ਸੀ। ਮਾਂ ਦਰਦ ਨਹੀਂ ਭੁੱਲਦੀ, ਪਰ ਬੱਚਾ ਕਿਹੜਾ ਘੱਟ ਸੀ, ਦਰਦ ਤੇ ਉਹਨੂੰ ਵੀ ਹੋਇਆ, ਬੱਚੇ ਦੀਆਂ ਵੀ ਚੀਕਾਂ ਨਿਕਲ ਜਾਂਦੀਆਂ ਨੇ। ਲੇਕਿਨ ਉਹ ਜਨਮ ਦਾ ਦੁੱਖ ਅਸੀਂ ਭੁੱਲ ਗਏ, ਅਸੀਂ ਅਵੇਸਲੇ ਹੋ ਗਏ। ਜੇ ਸਾਨੂੰ ਜਨਮ ਦਾ ਦੁੱਖ ਯਾਦ ਰਹਿੰਦਾ ਨਾ ਸਾਰੇ ਇਨਸਾਨਾਂ ਨੂੰ, ਤਾਂ ਅਸੀਂ ਮਨੁੱਖਾ ਜੂਨ ਇਤਨਾ ਭਟਕਦੇ ਨਾ।
ਤੁਸੀਂ ਦੇਖੋ, ਜਿਸ ਬੰਦੇ ਨੇ ਕੋਈ ਬੜੇ ਔਖੇ ਹੋ ਕੇ ਕੋਈ ਚੀਜ਼ ਲਈ ਹੋਵੇ ਨਾ, ਬੜੇ ਔਖੇ ਹੋ ਕੇ ਕੋਈ ਚੀਜ਼ ਲਈ ਹੋਵੇ, ਤੇ ਬੰਦਾ ਉਹਨੂੰ ਸਾਂਭ ਸਾਂਭ ਕੇ ਰੱਖਦਾ। ਕਿਸੇ ਬੰਦੇ ਨੇ ਖੂਨ ਪਸੀਨੇ ਦੀ ਮਿਹਨਤ ਨਾਲ ਘਰ ਬਾਰ ਬਣਾਇਆ ਹੋਵੇ ਤੇ ਬੱਚੇ ਉਜਾੜ ਰਹੇ ਹੋਣ, ਤੇ ਮਾਪਿਆਂ ਨੂੰ ਦੁੱਖ ਹੁੰਦਾ। ਕਹਿੰਦੇ, ਪੁੱਤਰ, ਮੈਂ ਬੜੀਆਂ ਮਿਹਨਤਾਂ ਨਾਲ ਬਣਾਇਆ ਸੀ, ਹੁਣ ਸਾਡੇ ਸਾਹਮਣੇ ਤੂੰ ਉਜਾੜੇ, ਤੇ ਦੁੱਖ ਹੁੰਦਾ। ਜਿਹੜੀ ਚੀਜ਼ ਵੀ ਤਕਲੀਫ ਨਾਲ ਲਈ ਹੋਵੇ ਨਾ, ਜਿਹਦੀ ਕੀਮਤ ਅਦਾ ਕੀਤੀ ਹੋਵੇ ਖੂਨ ਪਸੀਨੇ ਦੀ, ਤੇ ਜਿੰਨੀ ਮਹਿੰਗੀ ਲਈ ਹੋਵੇ, ਤੇ ਪਾਤਸ਼ਾਹ ਬਾਣੀ ਚ ਕਹਿੰਦੇ ਨੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟੈ। ਐ ਦਾਤਾ ਨਿਰੰਕਾਰ Waheguru, ਤੁਸੀਂ ਲੋਕ ਸੋਚਦੇ ਹੋ, ਕਹਿੰਦੇ ਪਰਮਾਤਮਾ ਦਾ ਨਾਮ ਐਵੇਂ ਗਵਾ ਦਈਏ। ਕਹਿੰਦੇ ਨਹੀਂ, ਮੈਂ ਤੇ ਆਪਣਾ ਜੀ ਦੇ ਕੇ, ਆਪਣਾ ਸਭ ਕੁਝ ਦੇ ਕੇ ਤਾਂ ਪਰਮਾਤਮਾ ਦਾ ਨਾਮ ਲਿਆ, ਕੋਈ ਸਸਤੀ ਚੀਜ਼ ਨਹੀਂ ਸੀ। ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟੈ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਤੋ ਜਮਕਾਲ ਦੀ ਮੈਂ ਗੱਲ ਕਰ ਰਿਹਾ ਸੀ। ਜਨਮ ਦਾ ਵੀ ਦੁੱਖ ਹੈ, ਮਰਨ ਦਾ ਵੀ ਦੁੱਖ ਹੈ, ਪਰ ਆਪਾਂ ਨੂੰ ਕੱਲਾ ਮਰਨ ਯਾਦ ਰਹਿ ਜਾਂਦਾ ਜਿਹਨੂੰ ਦੇਖਿਆ ਨਹੀਂ, ਜਿਹਨੂੰ ਜਿਵੇਂ ਭੂਤ ਪ੍ਰੇਤ ਕਿਸੇ ਦੇਖਿਆ ਨਹੀਂ, ਪਰ ਸਾਰੇ ਡਰਦੇ ਨੇ। ਜਮਕਾਲ ਵੀ ਕਿਸੇ ਨੇ ਦੇਖਿਆ ਨਹੀਂ, ਐਵੇਂ ਡਰ ਰਹੇ ਨੇ ਸੁਣ ਕੇ ਹੀ। ਭੈ ਮਰਬੇ ਕੋ ਬਿਸਰਤ ਨਾਹਨ, ਤਿਹ ਚਿੰਤਾ ਤਨ ਜਾਰਾ। ਮਰਨ ਦਾ ਡਰ, ਮਰਨਾ ਤਾਂ ਪਤਾ ਨਹੀਂ ਆਣਾ ਕਿ ਨਹੀਂ ਆਣਾ, ਮਰਨ ਦਾ ਡਰ ਹੀ ਖਾ ਰਿਹਾ ਖਾਮਖਾਹ ਇਸ ਤਰ੍ਹਾਂ। ਤਾਂ ਸਤਿਗੁਰੂ ਜੀ ਕਹਿੰਦੇ ਨੇ, ਜਮਕਾਲ ਮਾਰੇ, ਜਮਕਾਲ ਮਾਰਦਾ ਤੇ ਨਿਤ ਪੱਤ ਗਵਾਈ, ਨਿਤ ਪੱਤ ਜਾਂਦੀ ਹੈ। ਪੱਤ ਦਾ ਮਤਲਬ ਕੀ ਹੁੰਦਾ ਕਿ ਇੱਜ਼ਤ। ਤੇ ਆਪਾਂ ਜੇ ਉਂਝ ਦੇਖੀਏ ਨਾ, ਤੇ ਜਮਕਾਲ ਕਈ ਕਿਸਮਾਂ ਦੇ ਹੁੰਦੇ ਨੇ। ਜਿਵੇਂ ਕਈ ਬੱਚੇ ਹੀ ਤੰਗ ਕਰਦੇ ਨੇ ਤੇ ਜਾਂ ਪਾਤਸ਼ਾਹ ਬਾਣੀ ਚ ਕਹਿੰਦੇ ਨੇ, ਸਤਿਗੁਰੂ ਦਾ ਫਰਮਾਨ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾ ਸਾਰੇ ਹੀ ਜਮਕਾਲ ਨੇ। ਮੈਂ ਜਿਵੇਂ ਜਾਨਵਰਾਂ ਦੀ ਵੀ ਗੱਲ ਕਰਦਾ, ਸਤਿਗੁਰੂ ਜੀ ਨੇ ਵੀ ਜ਼ਿਕਰ ਕੀਤਾ ਕਿ ਅਗਰ ਤੇਰੇ ਬਿਨਾਂ ਰਹਿਣਾ ਪਵੇ ਤਾਂ ਸਾਰਾ ਆਲਾ ਦੁਆਲਾ ਮੈਂ ਸੱਪਾਂ ਨਾਲ ਹੀ ਰਹਿ ਰਿਹਾ ਵਾਂ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੇ ਸਤਿਗੁਰੂ ਜੀ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਇੱਕ ਪਰਮਾਤਮਾ ਦੇ ਬਾਝੋਂ ਕਿ ਲੋਕ ਕੀ ਹੁੰਦੇ ਨੇ ਕਿ ਉਹ ਜਮਕਾਲ ਦੇ ਵਿੱਚ ਹੀ ਰਹਿ ਰਹੇ ਨੇ। ਸਾਰੇ ਰਿਸ਼ਤੇਦਾਰ ਮਿੱਤਰ ਵੀ, ਸਤਿਗੁਰੂ ਜੀ ਕਹਿੰਦੇ ਨੇ, ਉਹ ਜਮਕਾਲ ਹੀ ਨੇ ਜਿਹੜੇ ਤੇਰੇ ਆਲੇ ਦੁਆਲੇ ਘਿਰੇ ਹੋਏ ਨੇ। ਤੋ ਖੈਰ, ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਨਿਤ ਪਤ ਗਵਾਈ ਦਾ ਕੀ ਮਤਲਬ ਹੈ? ਇਹ ਜੋ ਵਿਸ਼ੇ ਵਿਕਾਰ ਨੇ ਨਾ, ਇਹ ਵੀ ਜਮਕਾਲ ਨੇ, ਘੱਟ ਨਹੀਂ ਉਹਨਾਂ ਤੋਂ। ਤੇ ਲੋਭ ਦੇ ਕਾਰਨ ਵੀ ਸਾਡੀ ਪੱਤ ਜਾਂਦੀ ਹੈ, ਔਰ ਕਾਮ ਦੇ ਕਾਰਨ, ਕ੍ਰੋਧ ਦੇ ਕਾਰਨ, ਲੋਭ ਦੇ ਕਾਰਨ ਸਾਡੀ ਨਿਤ ਪੱਤ ਜਾਂਦੀ ਹੈ। ਬੰਦਾ ਜਦੋਂ ਸਾਨੂੰ ਕਹਿੰਦਾ ਹੈ ਨਾ ਕਿਸੇ ਸਿਆਣੇ ਬੰਦੇ ਨੂੰ ਤੇ ਬਈ ਤੂੰ ਇਹ ਕੀ ਕੀਤਾ, ਤਾਂ ਮਨੁੱਖ ਦੀ ਪੱਤ ਜਾਂਦੀ ਹੈ। ਜਦੋਂ ਕੋਈ ਬੰਦਾ ਸਮਝਾਉਂਦਾ, ਬੜਾ ਸਿਆਣਾ ਹੈ ਤੂੰ, ਪਰ ਇਹ ਗੱਲ ਗਲਤੀ ਹੋ ਗਈ, ਤਾਂ ਬੰਦੇ ਦੀ ਪੱਤ ਤੇ ਜਾਂਦੀ ਹੈ ਨਾ, ਨਿਤ ਪੱਤ ਜਾਂਦੀ ਹੈ। ਤੇ ਸਤਿਗੁਰੂ ਜੀ, ਕਿਉਂਕਿ ਪੱਤ ਨੱਕ ਤੇ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਸਾਡੀ ਪਰਮਾਤਮਾ ਦੇ ਨਾਮ ਤੋਂ ਬਿਨਾ, ਨਾਮ ਬਿਨਾ ਫਿਰੈ ਸੇ ਨਕਟੇ, ਤਿਨ ਘਸ ਘਸ ਨੱਕ ਵਢਾਇਆ।
ਜਿਹੜੇ ਬੰਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਨਾ, ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ, ਨਿੰਦਿਆ, ਚੁਗਲੀ, ਇਹ ਤੇਰੀ ਨਿਤ ਰੋਜ਼ਾਨਾ ਨੱਕ ਵਢਵਾਉਂਦੇ ਨੇ। ਤੇ ਇਤਨੀ ਨੱਕ ਵੱਢੀ ਜਾਂਦੀ ਹੈ, ਜਿਵੇਂ ਕਈ ਭੈੜੇ ਬੰਦੇ ਹੁੰਦੇ ਨਾ, ਉਹਨਾਂ ਨੂੰ ਉਹ ਬੰਦਾ ਕਹਿੰਦਾ, ਲੈ ਇਹਨਾਂ ਨੂੰ ਰੋਜ਼ ਛਿੱਤਰ ਮਾਰੋ, ਫਰਕ ਹੀ ਨਹੀਂ ਪੈਂਦਾ ਰੋਜ਼। ਕਿਉਂਕਿ ਜਿਹੜੇ ਬੰਦਿਆਂ ਨੇ ਆਪਣੀ ਪੱਗ ਲਾਹ ਕੇ ਕੱਛੇ ਮਾਰੀ ਹੋਵੇ, ਜਿਹੜੇ ਬੰਦੇ ਵਿਸ਼ੇ ਵਿਕਾਰਾਂ 'ਚ ਜਾਂ ਨਸ਼ਿਆਂ ਜਿੱਥੇ ਪਏ ਨੇ, ਜੋ ਮਰਜ਼ੀ ਉਹਨਾਂ ਨੂੰ ਸੁਣਾਈ ਜਾਓ, ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਵੀ ਕੀ ਕਿਹਾ ਜਾ ਰਿਹਾ। ਤਾਂ ਪਾਤਸ਼ਾਹ ਕਹਿੰਦੇ ਨੇ, ਨਾਮ ਤੋਂ ਬਿਨਾਂ ਅਸੀਂ ਵੀ ਸਾਰੇ ਐਸੇ ਨਕਟੇ ਹੋਏ ਪਏ ਹਾਂ, ਨੱਕ ਵੱਢੀ ਹੋਈ ਹੈ ਕਿ ਨਿਤ ਨਿਤ ਵੱਢੀ ਜਾਂਦੀ ਨਾ, ਨਿਤ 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 ਸਾਡੀ ਪੱਤ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਪੱਤਾਂ ਵੇਚਦੇ ਹਾਂ। ਅਸੀਂ ਨਿਤ ਨਿਤ ਇਹੀ ਕੰਮ ਕਰਦੇ ਹਾਂ, ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ। ਤੋ ਸਤਿਗੁਰੂ ਪਾਤਸ਼ਾਹ ਦੱਸ ਰਹੇ ਨੇ ਵੀ ਜਿਹੜਾ ਤੂੰ ਭਰਮ ਦੇ ਕਰਕੇ ਭਟਕ ਰਿਹਾ ਨਾ ਪਰਮਾਤਮਾ ਤੋਂ ਬਿਨਾਂ, ਕਿਉਂਕਿ ਕਈ ਵਾਰੀ ਸਾਨੂੰ ਭਟਕਣਾ ਸਮਝ ਨਹੀਂ ਆਉਂਦੀ, ਤੋ ਇੱਜ਼ਤ ਤੇ ਸਮਝ ਆਉਂਦੀ ਹੈ। ਤੇ ਸਤਿਗੁਰੂ ਇਸ ਕਰਕੇ ਦੂਜੀ ਪੰਕਤੀ 'ਚ ਕਹਿੰਦੇ ਨੇ ਕਿ ਜਮ ਕਾਲ ਮਾਰੇ ਨਿਤ ਪਤ ਗਵਾਈ, ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ। ਜੇ ਸਤਿਗੁਰ ਦੀ ਸੇਵਾ ਕਰੀਏ ਤਾਂ ਜਮ ਦੀ ਕਾਣ ਕਹਿੰਦੇ ਨੇ, ਜਿਵੇਂ ਪਾਤਸ਼ਾਹ ਕਹਿੰਦੇ, ਹਮ ਕਾਹੂ ਕੀ ਕਾਣ ਨਾ ਕਟਤੇ ਆਪਣੇ ਗੁਰ ਪ੍ਰਸਾਦੇ। ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਪਰ ਕਿਹਦੇ ਆਸਰੇ ਤੇ? ਮਨੁੱਖ ਦੇ ਕੋਲ ਪਿੱਛੇ ਜਿਵੇਂ ਆਮ ਆਪਣੇ ਘਰਾਂ ਦੀ ਦੇਸੀ ਬੋਲੀ ਹੈ ਵੀ ਜਿੱਦਾਂ ਪੇਕਾ ਭਾਰੀ ਹੁੰਦਾ ਹੈ ਨਾ, ਉਹ ਫਿਰ ਸਹੁਰੇ ਘਰ ਵਿੱਚ ਮਾਣ ਤਾਣ ਨਾਲ ਰਹਿੰਦੀ, ਉਹਨੂੰ ਕੋਈ ਕਹਿ ਨਹੀਂ ਸਕਦਾ। ਤੇ ਗਰੀਬ ਵਿਚਾਰਿਆਂ ਦੀ ਕੋਈ ਕੁੜੀ ਹੋਵੇ ਜਾਂ ਜਿਵੇਂ ਇਸ ਤਰ੍ਹਾਂ ਅਗਰ ਉਹ ਪੜ੍ਹੀ ਲਿਖੀ ਵੀ ਹੋਵੇ, ਲੋਕੀ ਉਹਨਾਂ ਨੂੰ ਖੂੰਜੇ ਲਾ ਕੇ ਰੱਖਦੇ ਨੇ। ਕਿਉਂਕਿ ਅਸੀਂ ਤੇ ਤਾਂਹੀਓ ਮੈਂ ਕਹਿੰਦਾ ਵਾਂ, ਅਸੀਂ ਲੋਕ ਇਨਸਾਫ ਨਹੀਂ ਕਰਦੇ। ਸਿੱਖਾਂ ਵਿੱਚ ਫਿਰ ਵੀ ਸੀਗਾ, ਲੇਕਿਨ ਅਸੀਂ ਜਦੋਂ ਮਨੁੱਖਤਾ ਦੇ ਤਲ ਤੇ ਆਉਂਦੇ ਹਾਂ, ਤੇ ਮੈਂ ਤੇ ਇੰਡੀਆ ਦੀ ਕਲਚਰ ਦੇਖਿਆ ਸਭ ਪਾਸੇ ਘੁੰਮ ਫਿਰ ਕੇ, ਜਿਹੜਾ ਸਾਡੇ ਕੋਲ ਤਗੜਾ ਹੁੰਦਾ ਨਾ, ਅਸੀਂ ਉਹਦੇ ਪੈਰ ਪਕੜ ਲੈਂਦੇ ਹਾਂ, ਜਿਹੜਾ ਕਮਜ਼ੋਰ ਹੁੰਦਾ ਗਲ ਤੇ ਅੰਗੂਠਾ ਰੱਖਦੇ ਹਾਂ। ਇਨਸਾਨੀਅਤ ਨਹੀਂ ਆਉਂਦੀ। ਇਹ ਇਨਸਾਨੀਅਤ ਸਿੱਖ ਧਰਮ ਦੀ ਸੀਗਾ। ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਿਖਾਇਆ ਵੀ ਅਗਰ ਕੋਈ ਤਗੜਾ ਵੀ ਹੈ ਨਾ, ਤੂੰ ਮਰ ਜਾ ਪਰ ਝੁਕ ਨਾ। ਇਸੇ ਕਰਕੇ ਜਦੋਂ ਲੋਕਾਂ ਨੂੰ ਇਹ ਬੋਲੀ ਸਮਝ ਨਹੀਂ ਆਉਂਦੀ, ਕਹਿੰਦੇ ਪਤਾ ਨਹੀਂ ਸਿੱਖ ਕਿਹੜੇ ਕਿਸਮ ਦੇ ਨੇ। ਵੀ ਅਗਰ ਕੋਈ ਬੰਦਾ ਤਗੜਾ ਹੁੰਦਾ, ਰਾਜਾ ਮਹਾਰਾਜਾ, ਅਗਰ ਕੋਈ ਬੇਇਨਸਾਫੀ ਕਰਦਾ, ਸਿੱਖ ਸਮਝੌਤਾ ਨਹੀਂ ਕਰਦਾ। ਬਾਕੀ ਕਰ ਲੈ, ਬਾਕੀ ਜਿਹੜੇ ਨਾ ਉਹਨਾਂ ਦਾ ਨਿਯਮ ਹੀ ਉਹੀ ਹੈ। ਇਸੇ ਕਰਕੇ ਹਿੰਦੁਸਤਾਨ ਦੀ ਜੋ ਚਾਣਕਿਆ ਨੀਤੀ ਹੈ ਨਾ, ਉਹਦੇ ਜੋ ਰਾਜਨੀਤੀ ਦੇ ਅਸੂਲ ਨੇ, ਪਹਿਲਾ ਅਸੂਲ ਹੀ ਉਹੀ ਹੈ।